ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕੀ ਕਰਦੇ ਹੋ?
ਬੈਠੀ ਹਾਂ ਧੀਏ, ਮੈਂ ਤਾਂ ਕੁਛ ਨਹੀਂ ਕਰਦੀ।
ਅੱਛਾ, ਹੈਂ ਬੀਬੀ?
ਹਾਂ ਭਾਈ।
ਅੱਜ ਕੱਲ੍ਹ ਜਿਹੜਾ ਪਾਣੀ ਹੈ ਉਹ ਖਤਮ ਹੁੰਦਾ ਜਾ ਰਿਹਾ ਅਤੇ ਇੰਨਾ ਰੌਲਾ ਪਿਆ ਹੋਇਆ ਅਤੇ ਇਹ ਸੱਚੀ ਗੱਲ ਵੀ ਹੈ ਇਹ, ਅਤੇ ਪਾਣੀ ਥੱਲੇ ਚਲੇ ਗਏ। ਅਤੇ ਜਦੋਂ ਤੁਹਾਡਾ ਟਾਈਮ ਹੁੰਦਾ ਸੀ ਅਤੇ ਉਦੋਂ ਤੁਸੀਂ ਕਿੱਦਾਂ ਪਾਣੀ ਨਾਲ ਸਾਰਦੇ ਸੀਗੇ? ਉਦੋਂ ਤਾਂ ਖੂਹਾਂ ਤੋਂ ਪਾਣੀ ਭਰਦੇ ਸੀ, ਇੰਨੇ ਮਤਲਬ ਕਿ ਪਾਣੀ ਹੁੰਦੇ ਵੀ ਨਹੀਂ ਸੀਗੇ।
ਜਦ ਤਾਂ ਵੀਰ ਇੰਨੇ ਮੀਂਹ ਪੈਂਦੇ ਹੁੰਦੇ, ਪਾਣੀ ਐ ਛੇਗਾ ਆ ਜਾਂਦਾ ਸੀ, ਹੈਂ, ਖੂਹਾਂ 'ਚੋਂ ਐ ਗਲਾਸ ਭਰ ਕੇ ਪਾਣੀ ਦੇ ਪੀ ਲੈਣੇ। ਉੱਪਰ ਪਾਣੀ ਆ ਜਾਂਦਾ ਸੀ ਖੂਹ 'ਚੋਂ।
ਅੱਛਾ।
ਮੌਣ ਕੋਲ ਹੀ ਆ ਜਾਂਦਾ ਸੀ।
ਕਿਵੇਂ ਆਉਂਦਾ ਸੀ ਉੱਤੇ ਪਾਣੀ ਖੂਹ 'ਚੋਂ? ਕੁਛ ਤਾਂ ਕਰਦੇ ਹੋਣਗੇ।
ਜਦ ਜਦ ਵੱਧ ਮੀਂਹ ਪੈਂਦੇ ਤੇ ਮੀਂਹ ਪਈ ਜਾਂਦੇ ਤੇ।
ਅੱਛਾ, ਮੀਂਹ ਪੈ ਪੈ ਕੇ ਪਾ ਖੂਹ ਤੋਂ ਪਾਣੀ ਉੱਪਰ ਭਰ ਜਾਂਦਾ ਸੀ।
ਹਾਂ, ਮੀਂਹ ਪੈਂਦੇ ਤੇ ਬਾਹਲੇ ਜ਼ਿਆਦਾ।
ਅੱਛਾ। ਵੀ ਇਹ ਮਤਲਬ ਕਿ ਹਲਟ ਚਲਾਉਣ ਦੀ ਲੋੜ ਨਹੀਂ ਪੈਂਦੀ ਸੀ।
ਨਾ, ਹਲ ਚਲਾਉਣ ਦੀ ਲੋੜ ਪੈਂਦੀ।
ਅੱਛਾ। ਫਿਰ ਤੁਸੀਂ ਕਿੱਥੋਂ ਕਿੱਥੋਂ ਪਾਣੀ ਪੀਂਦੇ ਸੀ? ਛੱਪੜੀਆਂ ਵਗੈਰਾ ਜਿਹੜੀਆਂ ਹੁੰਦੀਆਂ ਸੀ ਪਹਿਲਾਂ, ਬਹੁਤ ਛੱਪੜ ਹੁੰਦੇ ਸੀਗੇ।
ਜਦ ਭਾਈ ਛੱਪੜੀਆਂ ਵੀ ਹੁੰਦੀਆਂ, ਨਹਿਰਾਂ ਦਾ ਵੀ ਐ ਪਾਣੀ ਪਾਣੀ ਕਰਕੇ ਚੂਨੀਆਂ ਪੀਣੀਆਂ ਨਹਿਰਾਂ 'ਚੋਂ ਵੀ, ਜਾਂ ਬਾਹਰ ਜਾਣਾ ਖੇਤਾਂ 'ਚ ਤੇਹ ਲੱਗਦੀ, ਛੱਪੜੀ ਦਾ ਵੀ ਪਾਣੀ ਪੀ ਲੈਣਾ।
ਅੱਛਾ, ਛੱਪੜੀ ਦੇ ਪਾਣੀ ਨਾਲ ਕੋਈ ਨੁਕਸਾਨ ਨਹੀਂ ਹੁੰਦਾ ਸੀ ਤੁਹਾਨੂੰ?
ਨਾ, ਭੋਰਾ ਵੀ, ਐ ਫਿਰਦੇ ਹੁੰਦੇ ਟੱਲੀ ਵਾਂਗੂ, ਕਦੇ ਕੁਛ ਦੁਖਿਆ ਨਹੀਂ ਤੀ।
ਦੇਖ ਲੈ, ਹੁਣ ਦੇਖ ਲੈ ਫਿਲਟਰ ਕਰ ਕਰ ਪਾਣੀ ਪੀਂਦੇ ਰਹਿਣਾ।
ਹਾਂ। ਉਹ ਤਾਂ ਜ਼ਿਆਦਾ ਸਮੇਂ ਬਹੁਤ ਵਧੀਆ ਤੇ ਵੀਰ ਉਹ ਤਾਂ।
ਪਾਣੀ ਸਾਫ਼ ਸੁਥਰੇ ਸੀਗੇ ਨਾ।
ਹਾਂ, ਕੋਈ ਨਿੰਦ ਵਿਚਾਰ ਨਹੀਂ ਤੀ ਪਾਣੀ ਨੂੰ, ਕੋਈ ਨਹੀਂ ਤੀ ਨਿੰਦਦਾ।
ਹੂੰ, ਸਹੀ ਗੱਲ ਹੈ।
ਪਾਣੀ ਨਿੰਦਿਆ ਹੀ ਨਹੀਂ।
ਸਹੀ ਗੱਲ ਹੈ। ਬੇਬੇ, ਹੁਣ ਪਾਣੀ ਕਹਿੰਦੇ ਖਤਮ ਹੁੰਦਾ ਜਾ ਰਿਹਾ ਹੈ।
ਇਹ ਪਾਣੀ ਖਤਮ ਹੁੰਦਾ ਭਾਈ ਜਦ ਹੁਣ ਲੋ ਥਾਂ ਥਾਂ ਤਾਂ ਮੋਟਰਾਂ ਨੇ ਘਰ ਘਰ, ਹਾਂ, ਹਰੇਕ ਦੇ ਘਰੇ ਮੋਟਰ ਹੈ, ਪਾਣੀ ਡੁੱਲੀ ਜਾਂਦਾ ਆਮ, ਕੋਈ ਪਾਣੀ ਸਾਫ਼ ਨਹੀਂ ਹੈਗਾ ਪਾਣੀ ਦਾ, ਅਤੇ ਐ ਨਹਿਰਾਂ ਵਾਂਗੂ ਚੱਲੀ ਜਾਂਦਾ। ਪਹਿਲਾਂ ਵਾਲੇ ਜ਼ਮਾਨੇ ਤਾਂ ਹੈ ਨਹੀਂ ਹੁਣ, ਬਹੁਤ ਜ਼ਮਾਨਾ ਬਦਲ ਗਿਆ। ਹੁਣ ਤਾਂ ਬਹੁਤ ਜਿਵੇਂ ਕਹਿੰਦੇ ਨੇ ਗੱਲਾਂ ਗਲਤ ਹੋਈਆਂ ਪਈਆਂ ਨੇ ਸਾਰੀਆਂ। ਅੱਗੇ ਦਰੱਖਤ ਇੰਨੇ ਹੁੰਦੇ, ਪਾਣੀ ਆਪੇ ਖਿੱਚੀ ਜਾਂਦੇ ਹੁੰਦੇ, ਇੰਨੀ ਛਾਂ ਹੁੰਦੀ ਠੰਡੀ ਠੰਡੀ। ਤਾਂ ਹੀ ਤਾਂ ਹੁਣ ਦਰੱਖਤ ਨਹੀਂ ਹੈਗੇ, ਗਰਮੀਆਂ ਨੇ ਇੰਨੀਆਂ ਵਧੀਆਂ ਹੋਈਆਂ, ਆਪੇ ਗਰਮਾਇਸ਼ ਹੈ।
ਹਾਂ, ਸਹੀ ਗੱਲ ਹੈ।
ਹਾਂ,
ਦਰੱਖਤਾਂ ਹੋਣਗੇ ਤਾਂ ਜੜ੍ਹਾਂ 'ਚੋਂ ਪਾਣੀ ਖਿੱਚਣਗੇ ਤਾਂ ਉੱਪਰ ਪਾਣੀ ਆਊਗਾ, ਹੈ ਨਾ।
ਪਾਣੀ ਖਿੱਚਣਗੇ, ਨਾਲੇ ਠੰਡੀਆਂ ਹਵਾ ਆਉਣਗੀਆਂ।
ਹਾਂ।
ਹੁਣ ਸਾਰੇ ਚਾਰ ਚੁਫੇਰੇ ਧੁੱਪ ਹੀ ਹੈ, ਘਰ ਘਰ ਏ ਸੀ ਲੱਗੇ ਹੋਏ ਨੇ।
ਹਾਂ, ਏ ਸੀ ਲੱਗ ਰਹੇ ਨੇ ਹੈ ਨਾ ਹੁਣ ਤਾਂ।
ਏ ਸੀ ਲੱਗ ਰਹੇ ਨੇ, ਆਪੇ ਪਾਣੀ ਖਤਮ ਹੈਗਾ, ਲਾਈਟਾਂ ਆਪੇ ਖਤਮ ਨੇ।
ਹੂੰ, ਪਾਣੀ ਡੁੱਲਦਾ ਵੀ ਜ਼ਿਆਦਾ ਆ ਨਾ। ਪਹਿਲਾਂ ਤਾਂ ਦੇਖ ਮੱਝਾਂ ਮੁੱਝਾਂ ਨੂੰ ਇੱਕ ਜਗ੍ਹਾ ਨਵਾਇਆ ਕਰਦੇ ਨਾ।
ਮੱਝਾਂ ਮੈਂ ਜਦ ਪਹਿਲਾਂ ਟੋਭਿਆਂ 'ਚ ਹੁੰਦੀਆਂ ਸਾਡੇ ਹੁੰਦੇ। ਟੋਭਿਆਂ 'ਚ, ਹਾਂ, ਟੋਭੇ ਹੁੰਦੇ, ਟੋਭਿਆਂ 'ਚ ਮੈਸਾਂ ਨਵਾਉਂਦੇ।
ਸਾਰਾ ਪਿੰਡ ਹੈ ਨਾ। ਸਾਰਾ ਪਿੰਡ।
ਸਾਰਾ ਪਿੰਡ।
ਅੱਛਾ। ਹੁਣ ਘਰ ਘਰ ਫਿਰ ਟਿਊਬਵੈੱਲ ਬਣਾ ਲਏ, ਘਰ ਘਰ ਮੱਝਾਂ ਨੂੰ ਔਲੂ ਬਣਾ ਲਏ ਨਾ।
ਹੁਣ ਘਰ, ਹਾਂ, ਹੁਣ ਤਾਂ ਘਰ ਘਰ ਹੁਣ ਘਰ ਘਰ ਤਾਂ ਮੋਟਰਾਂ ਨੇ, ਆਪੇ ਮੈਸਾਂ ਨਵਾਉਂਦੀਆਂ ਨੇ ਘਰੇ।
ਹੂੰ।
ਅੱਗੇ ਬੰਨੇ ਹੁੰਦੇ, ਬੰਨਿਆਂ 'ਚ ਮੈਸਾਂ ਚਾਰਦੇ ਅਤੇ ਲਾ ਕੇ ਮੈਸਾਂ ਟੋਭੇ 'ਤੇ ਛੱਡਦੇ।
ਹੂੰ।
ਪਹਿਲਾ ਜ਼ਮਾਨਾ ਬਹੁਤ ਵਧੀਆ ਸੀ।
ਮੱਥਾ ਵੀ ਟੇਕਦੇ ਹੁੰਦੇ ਸੀਗੇ?
ਮੱਥਾ ਟੇਕਦੇ ਤੇ ਭਾਈ ਪਾਣੀ ਦੇ ਤਾਂ ਪਹਿਲਾਂ ਮੱਥਾ ਟੇਕਦੇ ਤੇ ਜਾਂ ਤਾਂ ਪਾਣੀ ਨਿਕਲਦਾ ਸੀ, ਜਾਂ ਬੋਰ ਕਰਦੇ, ਖੂਹ ਲਾਉਂਦੇ, ਜਦ ਵੀ ਮੱਥਾ ਟੇਕਦੇ ਤੇ ਗੁੜ ਦੀ ਰੋੜੀ ਧਰਦੇ, ਤੇਲ ਚੋਂਦੇ, ਫਿਰ ਚੌਲ ਲੈ ਕੇ ਜਾਂਦੇ ਮਿੱਠੇ, ਫਿਰ ਉੱਥੇ ਹੋਮ ਦਿੰਦੇ, ਮੱਥਾ ਟੇਕਦੇ ਤਾਂ ਪਾਣੀ ਆਉਂਦਾ ਸੀ।
ਹੂੰ ਹੂੰ
ਆਪਾਂ ਪਾਣੀ ਦਾ ਬਹੁਤ ਸ਼ੁਕਰ ਕਰਦੇ ਤੇ ਵੀ ਪਾਣੀ ਦੇਵਤਾ ਮਹਾ ਮਹਾਰਾਜ ਨੇ ਆਪਾਂ ਨੂੰ ਪਾਣੀ ਦਿੱਤਾ।
ਧਰਤੀ ਪਾਟ ਕੇ ਪਾਣੀ ਆਇਆ ਵੀ।
ਧਰਤੀ ਪਾੜ ਕੇ ਪਾਣੀ ਆਇਆ। ਹਾਂ,
ਹਾਂ, ਜੇ ਸੱਚੀ ਗੱਲ ਹੈ, ਜੇ ਰੱਬ ਵੱਸਦਾ ਹਰ ਇੱਕ ਚੀਜ਼ ਦੇ ਵਿੱਚ ਤਾਂ ਹੀ ਆਪਾਂ ਨੂੰ ਹਰ ਇੱਕ ਚੀਜ਼ ਮਿਲ ਜਾਂਦੀ ਹੈ ਨਾ ਖਾਣ ਪੀਣ ਨੂੰ।
ਹਰੇਕ ਚੀਜ਼ ਮਿਲਦੀ ਹੈ ਤਾਂ ਹੀ ਰੱਬ ਵਸਦਾ, ਸੱਚੀ ਗੱਲ ਹੈ।
ਹਾਂ, ਪਾਣੀ 'ਚ ਵੀ ਰੱਬ ਵੱਸਦਾ, ਪਾਣੀ ਵੀ ਆਪਾਂ ਪਾਣੀ ਬਿਨਾਂ ਵੀ ਆਪਾਂ ਜੀਂਦੇ ਕਿਵੇਂ ਰਹਾਂਗੇ?
ਹਾਂ, ਪਾਣੀ ਬਿਨਾਂ ਜਿਉਂਦੇ ਨਹੀਂ ਭਾਈ।
ਹਾਂ, ਜਿਵੇਂ ਜੀਅ ਨਹੀਂ ਰਹਿ ਸਕਦੇ ਕੋਈ ਵੀ, ਕਿਉਂਕਿ ਹਰ ਇੱਕ ਚੀਜ਼ ਨੂੰ ਪਾਣੀ ਚਾਹੀਦਾ।
ਨਾ ਨਾ, ਹਰੇਕ ਚੀਜ਼ ਨੂੰ ਪਾਣੀ ਚਾਹੀਦਾ,
ਡੰਗਰ ਵੱਛੇ ਨੂੰ ਵੀ ਚਾਹੀਦਾ, ਜਾਨਵਰਾਂ ਨੂੰ ਵੀ ਚਾਹੀਦਾ, ਦਰੱਖਤਾਂ ਨੂੰ ਵੀ ਚਾਹੀਦਾ, ਆਪਾਂ ਨੂੰ ਵੀ ਚਾਹੀਦਾ।
ਸਭ ਨੂੰ ਪਾਣੀ ਚਾਹੀਦਾ, ਪਾਣੀ ਬਿਨਾਂ ਹੈ ਕੀ?
ਹੂੰ।
ਹੂੰ।
ਤਾਂ ਹੀ ਫਿਰ ਮਤਲਬ ਕਿ ਵੀ ਇਹਦੀ ਪੂਜਾ ਵੀ ਹੁੰਦੀ ਸੀ ਨਾ ਵੀ।
ਪੂਜਾ ਵੀ ਹੁੰਦੀ ਤੀ, ਵੱਧ ਹੁੰਦੀ ਤੀ ਪੂਜਾ ਤਾਂ, ਅੱਗੇ ਤਾਂ ਬਹੁਤ ਮੰਨਦੇ ਤੇ ਵੀਰ ਪਾਣੀ ਨੂੰ।
ਹਾਂ
ਹੁਣ ਤਾਂ ਅਗਲਾ ਬੋਰ ਕਰ ਲੈਂਦਾ, ਮੋਟਰ ਲਾ ਲੈਂਦਾ, ਕੋਈ ਮੰਨਦਾ ਨਹੀਂ ਹੁਣ।
ਹਾਂ ਹਾਂ।
ਬਹੁਤੇ ਮੰਨਦੇ ਨਹੀਂ, ਵਿੱਚ ਮੰਨਣ ਵਾਲੇ ਬਥੇਰੇ ਨੇ ਸੁੱਖ ਨਾਲ, ਜਿਹਨੇ ਮੰਨਣਾ।
ਹੂੰ ਹੂੰ।
ਮੰਨਦੇ ਬਹੁਤ ਨੇ ਅਜੇ।
ਹਾਂ, ਕਈ ਘਰ ਤਾਂ ਵੀ ਆਪਣੇ ਪਿੰਡਾਂ ਦੇ ਵਿੱਚ ਤਾਂ ਬਹੁਤ ਆ, ਜਦੋਂ ਵੀ ਪਾਣੀ ਨਿਕਲਦਾ ਵੀ ਜ਼ਰੂਰ ਉਹਦੀ ਮਤਲਬ ਕਿ ਹਾਂ, ਉਹਦੇ ਮੱਥਾ ਜ਼ਰੂਰ ਟੇਕਦੇ ਨੇ, ਹੱਥਾਂ ਦੇ ਉੱਤੇ ਹੱਥਾਂ ਦੇ ਉੱਤੇ ਰੱਖਦੇ ਨੇ ਫਿਰ ਚਾਵਲ ਮਿੱਠੇ ਬਣਾਏ ਹੋਏ ਦੇਸੀ ਘਿਓ 'ਚ ਹੈ ਨਾ, ਦੇਸੀ ਘਿਓ ਪਾ ਕੇ, ਗੁੜ ਪਾ ਕੇ, ਵਿੱਚ ਉਹਦੇ ਲੌਂਗ ਲੂੰਗ ਪਾ ਕੇ, ਇਲਾਚੀਆਂ ਪਾ ਕੇ, ਸਾਰਾ ਸਮਾਨ ਹੈ ਨਾ, ਮਿੱਠੇ ਚਾਵਲ ਗੁੜ ਵਾਲੇ, ਹਾਂ।
ਪਿੰਡਾਂ 'ਚ ਤਾਂ ਬਾਹਲਾ ਹੈਗਾ। ਹਾਂ, ਮੱਥਾ ਟੇਕਦੇ ਹਾਂ। ਚੌਲ ਮੱਥੇ, ਹਾਂ ਹਾਂ ਹਾਂ, ਕੱਚੇ ਘਿਓ ਪਾ ਕੇ, ਗੁੜ ਪਾ ਕੇ, ਪਾ ਕੇ ਸਾਰੇ ਚੌਲ ਬਣਾਉਂਦੇ, ਹਾਂ ਹਾਂ।
ਅਤੇ
ਹੁਣ ਪਹਿਲੀ ਜਦ ਹੁਣ ਕਣਕ ਬੀਜਣੀ ਹੈ, ਜਦ ਆਪਾਂ ਨੇ ਮੱਥਾ ਟੇਕਣਾ ਹੋਮ ਦੇਣਾ ਉੱਥੇ ਜਾ ਕੇ ਖੂਹਾਂ 'ਤੇ, ਹੋਮ ਦੇ ਕੇ ਫਿਰ ਆਪਾਂ ਫਸਲ ਬੀਜਦੇ।
ਹੂੰ
ਹੁਣ ਚੌਲ ਬੀਜਣਗੇ ਤਾਂ ਵੀ ਆਪਾਂ ਕੜਾਹੀ ਕਰਕੇ ਲੈ ਕੇ ਜਾਂਦੇ ਹਾਂ, ਉੱਥੇ ਮੱਥਾ ਟੇਕਦੇ ਹਾਂ, ਹੋਮ ਦਿੰਦੇ ਹਾਂ, ਚੌਲਾਂ ਨੂੰ ਪਾਣੀ ਆਊਗਾ।
ਵੀ ਚੌਲਾਂ ਨੂੰ ਪਾਣੀ ਆਊਗਾ ਨਾ, ਵੀ ਰੱਬ ਵੀ ਮੀਂਹ ਬਰਸਾਵੇ ਨਾਲੇ ਨਾ।
ਹਾਂ, ਵੀ ਰੱਬ ਮੀਂਹ ਵਸਾਵੇ ਨਾ ਪਾਣੀ ਚੱਲਦਾ ਰਹੇ।
ਹੂੰ। ਅਤੇ ਗੁਰਦੁਆਰੇ ਵੀ ਜਾਂਦੇ ਸੀ ਨਾ ਬੀਬੀ?
ਅੱਗੇ ਤਾਂ ਇੰਨੀਆਂ ਵਿਚਾ ਗੁਰਦੁਆਰੇ ਵੀ ਜਾਂਦੇ ਤੇ ਭਾਈ ਸਾਰੇ, ਹਾਂ, ਮੱਥੇ ਟੇਕਦੇ ਆ, ਦੇਗ ਲੈ ਕੇ ਜਾਂਦੀਆਂ ਘਰੋਂ ਬਣਾ ਕੇ ਦੇਗ।
ਦੇਗ ਲੈ ਕੇ ਗੁਰਦੁਆਰੇ ਜਾਇਆ ਕਰਦੇ ਵੀ ਸਾਡੇ ਬੋਰ ਲੱਗਿਆ, ਅੱਜ ਪਾਣੀ ਨਿਕਲਿਆ ਹੈ।
ਬੋਰ ਲੱਗੇ, ਹਾਂ, ਪਹਿਲਾਂ ਗੁਰਦੁਆਰੇ ਮੱਥਾ ਟੇਕਦੀਆਂ, ਹਾਂ, ਫਿਰ ਵੀ ਸਾਨੂੰ ਗੁਰੂ ਮਹਾਰਾਜ ਨੇ ਪਾਣੀ ਦਿੱਤਾ।
ਹੂੰ। ਹੁਣ ਤਾਂ ਲੋਕ ਵੀ ਵੀ ਘਰਾਂ ਦੇ ਵਿੱਚ ਹੁਣ ਜਿਵੇਂ ਟੂਟੀਆਂ ਦਾ ਕੰਮ ਚੱਲਦਾ ਲੋਕਾਂ ਦੇ ਘਰਾਂ 'ਚ ਹੈ ਨਾ, ਕੋਈ ਸਬਮਰਸੀਬਲ ਲਾਉਂਦਾ ਹੈਗਾ, ਉਹ ਲਗਾ ਕੇ ਸਬਮਰਸੀਬਲ ਅਤੇ ਉਹ ਤੋਂ ਬਾਅਦ ਸਬਮਰਸੀਬਲ ਹੁੰਦਾ ਹੈਗਾ, ਕੀ ਹੁੰਦਾ ਹੈਗਾ ਉਹ?
ਹੂੰ ਹੂੰ। ਉਹੀ ਹੁੰਦਾ ਪ੍ਰਤੀਪਾਲਾ।
ਹਾਂ, ਪਤਾ ਨਹੀਂ ਕੀ ਨਾਮ ਲੈਂਦੇ ਹੁੰਦੇ ਨੇ।
ਆਹੋ, ਇਹੀ ਹੁੰਦੀ ਆ ਮੋਟਰ।
ਅਤੇ ਦੇਖੀ ਫਿਰ ਨਾ ਜਦੋਂ ਫਿਰ ਪਾਣੀ ਆਉਂਦਾ ਦੇਖ ਨਾ, ਵੀ ਟੂਟੀਆਂ 'ਚ ਪਹਿਲੀ ਵਾਰ ਪਾਣੀ ਆਇਆ, ਕੋਈ ਉਹਦਾ ਮਤਲਬ ਸਤਿਕਾਰ ਕਰਦੀ ਨਹੀਂ ਹੈਗੀ ਅਤੇ ਬਸ ਚੱਕ ਕੇ ਪਾਣੀ ਗਲਾਸ ਚੱਕਿਆ ਅਤੇ ਪਾਣੀ ਆ ਗਿਆ, ਚਲੋ ਜੀ ਪੀ ਲਓ ਪੀ ਲਓ ਪੀ ਲਓ।
ਹੂੰ। ਨਾ, ਹੁਣ ਨਹੀਂ ਕਰਦਾ ਕੋਈ। ਪੀ ਲਓ ਪੀ ਲਓ ਪੀ ਲਓ। ਪਹਿਲਾਂ ਤਾਂ ਆਪਾਂ ਮੱਥਾ ਟੇਕਦੇ ਤੇ ਪਾਣੀ ਦਾ, ਮੱਥਾ ਤਾਂ ਜ਼ਰੂਰ ਹੁੰਦਾ ਸੀ ਮੱਥਾ ਟੇਕਣਾ।
ਹਾਂ, ਮੱਥਾ ਜ਼ਰੂਰੀ ਹੁੰਦਾ ਸੀ ਟੇਕਣਾ, ਸਹੀ ਗੱਲ ਹੈ ਬੀਬੀ। ਹੂੰ, ਜਦੋਂ ਖੂਹ ਪੱਟਦੇ ਤਾਂ ਹੀ ਮੱਥਾ ਟੇਕਦਾ ਸੀ।
ਜਾਂ ਖੂਹ ਪੱਟਦੇ, ਬੋਰ ਕਰਦੇ, ਫਿਰ ਵੀ ਮੱਥਾ ਟੇਕਦੇ ਤੇ ਵੀ ਸ਼ੁਕਰ ਨਾ ਹੂੰ, ਪਾਣੀ ਕੱਢਦੇ ਤੇ
ਪਾਣੀ ਨਹੀਂ ਮੁੱਕਦਾ ਸੀ, ਦੇਖ ਲੈ ਨਾ, ਹਲਟਾਂ ਨਾਲ ਕੱਢਦੇ, ਜਿਵੇਂ ਮਰਜ਼ੀ ਕੱਢਦੇ ਹੈ ਨਾ। ਹਾਂ, ਸਹੀ ਗੱਲ ਹੈ।
ਵੀ ਸ਼ੁਕਰ ਕਰਕੇ ਵੀ ਗੁਰੂ ਮਹਾਰਾਜ ਨੇ ਪਾਣੀ ਦਿੱਤਾ ਆਪਾਂ ਨੂੰ।
ਹੂੰ।
ਉਹਦਾ ਹੀ ਹੁਕਮ ਹੁੰਦਾ ਸੀ ਮਹਾਰਾਜ ਦਾ।
ਸਹੀ ਗੱਲ ਹੈ, ਰੱਬ ਤੋਂ ਬਿਨਾਂ ਤਾਂ ਪੱਤਾ ਨਹੀਂ ਹਿਲਦਾ।
ਨਾ, ਰੱਬ ਦੇ ਬਿਨਾਂ ਪੱਤਾ ਨਹੀਂ ਚੱਲਦਾ ਭਾਈ। ਪਹਿਲਾਂ ਸਾਰੇ ਉੱਥੇ ਨਹਾਉਂਦੇ ਨਹਿਰ 'ਤੇ, ਨਹਿਰਾਂ 'ਤੇ ਤੋਂ ਨਹਾ ਕੇ ਆਉਂਦੇ ਸਾਰੇ ਜਾਣੇ ਬੰਦੇ।
ਹਾਂ, ਪਿੰਡ ਦੇ ਹੈ ਨਾ।
ਪਿੰਡ ਦੇ ਬੰਦੇ ਸਾਰੇ ਉੱਥੇ ਨਹਿਰਾਂ 'ਚ ਨਹਾਉਂਦੇ।
ਮੁ
ਨਹਿਰਾਂ ਦੇ ਨਹਾ ਕੇ ਆਪਦਾ ਬੱਚੇ ਨਹਿਰ 'ਚ ਪਾਣੀ ਪਈ ਜਾਂਦਾ, ਬਾਕੀ ਆਪਦਾ ਖੱਤਿਆਂ 'ਚ ਪਈ ਜਾਂਦਾ ਸੀ।
ਉਹੀ ਪਾਣੀ, ਉਸੀ ਪਾਣੀ 'ਚ ਨਹਾ ਕੇ ਉਹ ਜਦੋਂ ਘਰੇ ਆ ਜਾਂਦੇ, ਬਾਅਦ 'ਚ ਉਹ ਪਾਣੀ ਕੰਮ ਆਉਂਦਾ ਸੀ, ਹੈ ਨਾ।
ਘਰੇ ਆ ਜਾਂਦੇ, ਹਾਂ, ਉਹ ਖੱਤਿਆਂ 'ਚ ਪੈਂਦਾ ਸੀ ਪਾਣੀ।
ਹਾਂ, ਖੇਤਾਂ ਨੂੰ ਜਾਂਦਾ ਸੀਗਾ।
ਹਾਂ, ਖੇਤਾਂ 'ਚ ਜਾਂਦਾ ਸੀ ਭਾਈ। ਫਿਰ ਭਾਈ ਫਿਰ ਕੱਪੜੇ ਬੁੜੀਆਂ ਲਾਈ ਜਾਂਦੀਆਂ ਤੀਆਂ ਉੱਥੇ, ਕੱਪੜੇ ਧੋਂਦੀਆਂ।
ਕੱਪੜੇ ਧੋਣ ਵੀ ਜਾਂਦੇ ਸੀ ਬੀਬੀ ਹੈਂ?
ਕੱਪੜੇ ਨਹਿਰ ਦੇ ਉੱਤੇ ਕੱਪੜੇ ਧੋਂਦੀਆਂ, ਕੱਪੜੇ ਧੋ ਕੇ ਭਾਈ ਉਹ ਵੀ ਨਹਿਰ 'ਚ ਪਾਣੀ ਖੇਤਾਂ 'ਚ ਜਾਂਦਾ ਸੀ ਸਾਰਾ।
ਨਹਿਰ ਦੇ ਉੱਤੇ ਨਾ ਕੱਪੜੇ ਧੋਂਦੀਆਂ। ਹਾਂ, ਕਿਉਂਕਿ ਕੱਪੜੇ ਉੱਥੇ ਨੁੱਚੜਦੇ ਸੀ ਨਾ, ਉਹੀ ਪਾਣੀ ਉੱਥੇ ਡੁੱਲੀ ਜਾਂਦਾ ਸੀ ਨਾ।
ਉਹ ਪਾਣੀ ਉਹੀ ਡੁੱਲੀ ਜਾਂਦਾ ਸੀ ਵਿੱਚ, ਨਹਿਰ 'ਚ ਜਾਂਦਾ ਸੀ ਪਾਣੀ ਬਾਹਰ, ਬੇਅਬਦੀ ਹੁੰਦੀ ਨਹੀਂ ਸੀ ਪਾਣੀ ਦੀ।
ਉਹ ਨਹਿਰ ਦੇ ਵਿੱਚ ਹੀ ਜਾਂਦਾ ਸੀ ਸਾਰਾ ਪਾਣੀ। ਹਾਂ, ਨਾਲੇ ਤਾਂ ਦੇਖ ਸਾਰੇ ਨਹਾ ਲੈਂਦੇ ਸੀ ਤਾਂ ਵੀ ਪਾਣੀ ਉੱਥੇ ਹੀ ਜਾਂਦਾ ਸੀ, ਨਹਿਰ ਦੇ ਵਿੱਚ ਹੀ ਰਹਿੰਦਾ ਸੀ।
ਨਹਾ ਲੈਂਦੇ ਸੀ, ਹਾਂ, ਵਿੱਚੇ ਰਹਿੰਦਾ ਸੀ, ਤਾਂ ਵੀ ਵਿੱਚੇ ਰਹਿੰਦਾ ਸੀ, ਹਾਂ।
ਫਿਰ ਜਦੋਂ ਕੱਪੜੇ ਧੋਂਦੇ ਸੀ ਤਾਂ ਵੀ ਪਾਣੀ ਨਹਿਰ ਦੇ ਵਿੱਚ ਹੀ ਜਾਂਦਾ ਸੀਗਾ ਅਤੇ ਫਿਰ ਉਹ ਸਾਰਾ ਪਾਣੀ ਖੱਤਿਆਂ ਦੇ ਵਿੱਚ ਜਾਂਦਾ ਸੀ।
ਖੱਤਿਆਂ 'ਚ ਜਾਂਦਾ ਸੀ।
ਆਪੇ ਪਾਣੀ ਦੀ ਬਰਬਾਦੀ ਨਹੀਂ ਸੀ।
ਆਪੇ ਨਹੀਂ ਸੀ ਬਰਬਾਦੀ।
ਹਾਂ, ਇਹ ਤਾਂ ਗੱਲ ਬੀਬੀ ਤੁਹਾਡੀ ਸਹੀ ਹੈ। ਪਹਿਲਾਂ ਵਾਲੇ ਬਜ਼ੁਰਗ ਮਤਲਬ ਕਿ ਜਿਹੜੇ ਹੁੰਦੇ ਸੀਗੇ, ਉਹ ਬਹੁਤ ਸਾਂਭ ਸੰਭਾਲ ਕਰਦੇ ਸੀਗੇ ਮਤਲਬ ਇਹ ਚੀਜ਼ਾਂ ਦੀ, ਹੈ ਨਾ, ਵੀ ਉਹਨਾਂ ਨੂੰ ਸਾਰਾ ਧਿਆਨ ਰਹਿੰਦਾ ਸੀਗਾ, ਪਾਣੀ ਨੂੰ ਬਹੁਤ ਸੰਭਾਲਦੇ ਸੀਗੇ।
ਸਾਰੀ ਚੀਜ਼ਾਂ ਦੀ ਸੰਭਾਲ ਤੀ। ਪਾਣੀ ਨੂੰ ਬਹੁਤ ਸੰਭਾਲਦੇ ਤੇ।
ਹੂੰ। ਹਲਟ ਵੀ ਉਹ ਕਹਿੰਦੇ ਟਾਈਮ 'ਤੇ ਚਲਾਉਂਦੇ ਸੀਗੇ ਵੀ ਮਤਲਬ ਕਿ ਵੀ ਜਦ ਹੁਣ ਲੋੜ ਹੈ, ਹੈ ਨਾ ਪਾਣੀ ਦੀ।
ਜਦ ਹੁਣ ਭਾਈ ਜਦ ਮੀਂਹ ਨਹੀਂ ਪੈਂਦੇ ਵੀ ਹੁਣ ਪਿਆ ਨਹੀਂ, ਖਾਸਾ ਚਿਰ ਹੋ ਗਿਆ, ਫੇਰ ਜਦ ਖੱਤੇ ਨੂੰ ਪਾਣੀ ਲਾਉਣਾ, ਫੇਰ ਹਲਟ ਚੱਲਦੇ ਤੇ।
ਹਾਂ, ਨਹੀਂ ਤਾਂ ਐਂ ਸਰ ਜਾਂਦਾ ਸੀ ਨਾ।
ਹੂੰ, ਐਂ ਸਰ ਜਾਂਦਾ ਸੀ।
ਹਾਂ, ਬਿਲਕੁਲ ਸਹੀ ਗੱਲ ਹੈ ਬੀਬੀ। ਹਾਂ, ਬੀਬੀ ਨੇ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਨੇ ਆਪਾਂ ਨੂੰ। ਅਤੇ ਬੀਬੀ ਸਾਰਿਆਂ ਦਾ ਧੰਨਵਾਦ ਕਰ ਦਿਓ ਬੀਬੀ, ਪਿਆਰ ਭੇਜ ਦਿਓ ਸਾਰਿਆਂ ਨੂੰ।
ਸਾਰਿਆਂ ਦਾ ਭਾਈ ਧੰਨਵਾਦ ਹੈ ਜਿਹੜੀਆਂ ਸਾਡੀਆਂ ਗੱਲਾਂ ਸੁਣਦੇ ਨੇ ਪਿਆਰ ਨਾਲ, ਸਾਡੇ ਜਿਵੇਂ ਕਹਿੰਦੇ ਨੇ ਸਾਡੀਆਂ ਵਧਾਉਂਦੇ ਨੇ ਭਾਈ ਵੀਡੀਓ ਬਣਾਉਂਦੇ ਨੇ, ਵਧੀਆ ਪਿਆਰ ਨਾਲ ਗੱਲਾਂ ਸੁਣਦੇ ਨੇ, ਹੈਂ, ਮਨ ਲਾ ਕੇ।
ਵੀਡੀਓ। ਹੂੰ। ਇੰਨੇ ਸੋਹਣੇ ਕਮੈਂਟ ਤੁਹਾਡੇ ਵਾਸਤੇ ਲਿਖਦੇ ਨੇ ਕਿ ਮਾਤਾ ਬਹੁਤ ਸੋਹਣੀਆਂ ਗੱਲਾਂ ਕਰਦੇ ਨੇ।
ਲਿਖਦੇ ਨੇ ਭਾਈ ਵਧੀਆ, ਸਾਡੇ ਸੁਣਦੇ ਰਿਹਾ ਕਰੋ, ਦੇਖਦੇ ਰਿਹਾ ਕਰੋ। ਜਿਹੜੇ ਵੀ ਸਾਡੀ ਵੀਡੀਓ ਦੇਖਦੇ ਨੇ, ਬਹੁਤ ਬਹੁਤ ਪਿਆਰ ਉਹਨਾਂ ਨੂੰ ਭਾਈ। ਮੈਂ ਕਹਿੰਦੀ ਹਾਂ ਮੇਰੇ ਵੱਲੋਂ ਬਹੁਤ ਪਿਆਰ ਆ ਉਹਨਾਂ ਨੂੰ। ਹੈਂ, ਸਾਡੀਆਂ ਵੀਡੀਓ ਦੇਖਦੇ ਨੇ, ਦੇਖਦੇ ਰਹਿਣ, ਹੈਂ, ਆਪਦਾ ਸਾਡੀਆਂ ਵਧੀਆ ਰਹਿਣ, ਵਧੀਆ ਕੰਮ ਹੋਵੇ।
ਜਿਉਂਦੇ ਵਸਦੇ ਰਹਿਣ ਸਾਰੇ।
ਜਿਉਂਦੇ ਵੱਸਦੇ ਰਹੋ ਭਾਈ ਸਾਰੇ ਵੀਡੀਓ ਦੇਖਦੇ ਜਿਹੜੇ।
ਹੂੰ। ਚਲੋ ਜੀ, ਸਾਡੇ ਵੱਲੋਂ ਬਹੁਤ ਬਹੁਤ ਪਿਆਰ ਸਤਿਕਾਰ, ਸਤਿ ਸ੍ਰੀ ਅਕਾਲ ਜੀ। Thank you, ਧੰਨਵਾਦ ਜੀ।